ਬੇਸਿਕਲੀ ਜਿਹੜਾ ਹੋਇਆ ਸੀਗਾ ਆਪਣਾ ਇਮੀਗ੍ਰੈਂਟਾਂ ਦੇ ਖਿਲਾਫ ਅਟੈਕ ਹੋਇਆ ਸੀ ਭਾਜੀ।
ਹਾਂ ਵੀ, ਓਕੇ।
ਉਹਦੇ ਵਿੱਚ ਉਸ ਬੰਦਾ ਦੇਖ ਲਓ, ਬੰਦਾ ਇੰਨਾ ਭਰ ਗਿਆ ਸੀ ਗੋਰਾ, ਉਹ ਕਹਿੰਦਾ ਸੀ ਮੈਂ ਯੂਰਪ ਨੂੰ, ਜਿੱਦਾਂ ਫਾਰ ਰਾਈਟ ਸੀਗਾ, ਨਾਜ਼ੀ ਦੀ ਸੋਚ ਰੱਖਦਾ ਸੀਗਾ, ਉਹ ਕਹਿੰਦਾ ਯੂਰਪ ਨੂੰ ਮੈਂ ਆਜ਼ਾਦ ਕਰਾਉਣਾ ਆ, ਜਿਹੜਾ ਇਮੀਗ੍ਰੈਂਟ ਜਿੱਦਾਂ ਇਮੀਗ੍ਰੇਸ਼ਨ ਆ ਤੋਂ ਤੇ ਇਸਲਾਮਿਕ ਫੋਬੀਆ ਹੋਇਆ ਸੀ ਬੰਦੇ ਨੂੰ ਨਾ।
ਹੂੰ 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 ਓਕੇ।
ਤੇ ਉਹਨੇ ਲੇਬਰ ਪਾਰਟੀ ਦੇ ਬੇਸਿਕਲੀ ਅਟੈਕ ਕੀਤਾ ਸੀ ਜਿਹੜੀ ਇਮੀਗ੍ਰੇਸ਼ਨ ਕਰਦੀ ਸੀਗੀ, ਉਹਨਾਂ ਦਾ ਜਿੱਦਾਂ 77 ਉਹਨੇ ਇਮੀਗ੍ਰੈਂਟਾਂ ਦੇ ਨਿਆਣੇ ਮਾਰਤੇ ਸੀ ਕੈਂਪ 'ਚ ਜਾ ਕੇ ਨਾ।
ਅੱਛਾ, ਇਹ ਕਿੱਥੋਂ ਦੀ ਵੀਰ ਖਬਰ ਹੈ?
ਜਾਂ ਤੇ ਇਹ ਨਾਰਵੇ ਦੀ ਆ ਭਾਜੀ, 2011 ਦੀ। ਮੈਂ ਵੀ ਐਕਚੁਅਲੀ ਨਾ ਮੂਵੀ ਦੇਖੀ ਨੈਟਫਲਿਕਸ ਦੇ ਵਿੱਚ ਤੇ ਮੁੜ ਕੇ ਮੈਂ ਇੱਥੇ ਸਰਚ ਕੀਤੀ ਨਾ।
ਓਕੇ, ਠੀਕ ਹੈ। ਹੂੰ ਹੂੰ
ਤੇ ਮੈਂ ਇਹ ਗੱਲ ਸੋਚਦਾ ਸੀ ਭਾਜੀ, ਸਾਨੂੰ ਜੇ ਸਾਡੇ 'ਚ ਨਾ ਸੁਧਾਰ ਆਇਆ, ਹੁਣ ਜਿੱਦਾਂ ਬਰੈਂਪਟਨ 'ਚ ਵੀ ਸਕੂਲਾਂ 'ਚ ਕਹਿ ਲਓ ਆਪਣੇ ਨਿਆਣੇ ਪੰਜਾਬੀਆਂ ਦੇ ਪੜ੍ਹਦੇ ਆ ਨਾ, ਤੇ ਇਹਨਾਂ ਦਾ ਤੁਹਾਨੂੰ ਪਤਾ ਕਿ ਇੱਕ ਵਾਰੀ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ, ਦਿਮਾਗ 'ਚ ਗੱਲ ਬਹਿ ਗਈ, ਇਹਨਾਂ ਲਈ ਕੋਈ ਗੰਨਾ ਗੁੰਨਾ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ ਨਾ।
ਹਾਂ ਹਾਂ, ਇਹੀ ਹੈ।
ਇਹ ਸਾਨੂੰ ਚੇਂਜ ਕਰਨਾ ਪੈਣਾ, ਨਹੀਂ ਤਾਂ ਖਤਰਾ ਤਾਂ ਭਾਜੀ ਗਾਹਾਂ ਸਾਡੇ ਨਿਆਣਿਆਂ ਲਈ ਵੀ ਆ ਨਾ ਇਹ।
ਦੇਖੋ, ਇਹ ਜਿਹੜੇ ਲੋਕ ਆ ਨਾ, ਇਹ ਲੋਕਾਂ ਨੂੰ ਇਹਨਾਂ ਤੇ ਚਾਰਜ ਲੱਗ ਗਿਆ, ਜੇਲ੍ਹ ਹੋ ਗਈ, ਬੰਦਾ ਮਾਰਤਾ, ਇਹ ਲੋਕਾਂ ਦੇ ਲਈ ਬਾਹਲਾ ਕੋਈ ਵੱਡੀ ਗੱਲ ਨਹੀਂ ਹੈ। ਇਹ ਇੱਕ ਹੋਰ ਟਾਈਪ ਦੇ ਲੋਕ ਆ। ਆਪਾਂ ਲੋਕ ਥੋੜਾ ਜਿਹਾ ਫੇਰ ਵੀ ਵੱਖਰੇ ਆ, ਸਾਡੇ ਬੱਚੇ ਨੇ, ਸਾਡਾ ਪਰਿਵਾਰ ਹੈ ਸਾਡਾ, ਪਰ ਇਹ ਜਦੋਂ ਖਿੱਝ ਜਾਂਦੇ ਨੇ, ਅਪਸੈਟ ਹੋ ਜਾਂਦੇ ਨੇ, ਇਹ ਤੋਂ ਉਤਰ ਕੇ ਗੱਡੀ ਚੋਂ ਲੜਨ ਆ ਜਾਂਦੇ ਨੇ। ਹੁਣ ਸਾਡਾ ਇੱਕ ਮੁੰਡਾ ਸੀਗਾ, ਉਹ ਮੁੰਡਾ ਕਾਰ ਤੇ ਪਿਸ਼ਾਬ ਕਰਨ ਲੱਗ ਪਿਆ ਗੋਰਾ ਉਹਦੀ ਤੇ, ਤੇ ਉਹਨੇ ਜਾ ਕੇ ਉਹਨੂੰ ਕਿਹਾ ਤੂੰ ਕਾਰ ਤੇ ਕਿਉਂ ਪਿਸ਼ਾਬ ਕਰਦਾ?
ਜੀ ਹਾਂਜੀ ਭਾਜੀ, ਹਾਂਜੀ।
ਉਹਨੇ ਕੁੱਟ-ਕੁੱਟ ਕੇ ਹੀ ਮਾਰਤਾ, ਕਿਉਂਕਿ ਮੈਨੂੰ ਪਤਾ ਇਹ ਬੰਦਿਆਂ ਦੇ ਘਸੁੰਨ ਬਹੁਤ ਵੱਡੇ ਨੇ, ਇਹ ਬੰਦਿਆਂ ਨੂੰ ਲੜਨਾ ਆਉਂਦਾ, ਜਿਹੜੇ ਇੱਥੋਂ ਦੇ ਜਵਾਕ ਆ ਇਹਨਾਂ ਨੂੰ ਵੀ ਲੜਨਾ ਆਉਂਦਾ। ਆਪਾਂ ਜਿਹੜੇ ਇੰਡੀਆ ਤੋਂ ਆਏ ਆ, ਆਪਾਂ ਨੂੰ ਕਿ ਅਗਲੇ ਦੀ ਸ਼ਰਟ ਫੜ ਲਈ, ਕੋਈ ਝੱਗਾ ਪਾੜਤਾ, ਕਿਸੇ ਦੇ ਧੱਕਾ ਮਾਰਤਾ, ਇਹ ਫਾਈਟ ਨਹੀਂ ਆ, ਇਹ ਮਾਰਦੇ ਮੂੰਹ ਤੇ ਘਸੁੰਨ ਬੰਦੇ ਦੇ।
ਇਹ ਭਾਜੀ ਉਹਨੇ ਕੋਰਟ ਦੇ ਵਿੱਚ ਜਾ ਕੇ ਵੀ ਆਪਣਾ ਕ੍ਰਾਈਮ ਐਡਮਿਟ ਕੀਤਾ ਸੀ, ਪਰ ਨਾਟ ਗਿਲਟੀ ਪਲੀ ਕੀਤਾ। ਕਹਿੰਦਾ ਮੈਂ ਜੋ ਵੀ ਕੀਤਾ ਸਹੀ ਕੀਤਾ ਨਾ।
ਹਾਂ ਜੀ,
ਕਹਿੰਦਾ ਨਹੀਂ ਤਾਂ ਸਾਡਾ ਯੂਰਪ ਨੂੰ ਇਹਨਾਂ ਨੇ ਟੇਕ ਓਵਰ ਕਰ ਲੈਣਾ ਨਾ, ਕਹਿੰਦਾ ਮੈਂ ਯੂਰਪ ਨੂੰ ਆਜ਼ਾਦ ਕਰਾਉਣਾ ਆ। ਇਹ ਘੱਟੋ ਘੱਟ 1500 2000 ਬੰਦਿਆਂ ਦਾ ਗਰੁੱਪ ਸੀ ਭਾਜੀ, ਦੇਖ ਲਓ ਇਕੱਲੇ ਬੰਦੇ ਨੇ 77 ਨਿਆਣੇ ਮਾਰਤੇ, ਵਿੱਚੇ ਵੱਡੇ ਛੋਟੇ 70 ਬੰਦੇ ਮਾਰਤੇ ਸੀ ਬੰਦੇ ਨੇ 2011 ਜਦੋਂ।
ਹਾਂ ਹੂੰ
ਸਾਨੂੰ ਚੇਂਜ ਲਿਆਉਣਾ ਪੈਣਾ, ਨਹੀਂ ਤਾਂ ਭਾਜੀ ਗਾਂਹ ਵਾਲਾ ਸਮਾਂ ਬਹੁਤ ਮਾੜਾ ਆ ਨਾ।
ਹਾਂ। ਦੇਖੋ, ਸਪੈਸ਼ਲੀ ਚਲੋ ਸਾਡੇ ਬੰਦੇ ਜਿਹੜੇ ਬਾਈ ਜੀ ਆਪਾਂ ਹੈਗੇ ਆ ਪੁੱਠੀਆਂ ਜਿਹੀਆਂ ਹਰਕਤਾਂ ਕਰਨ ਵਾਲੇ, ਡੋਰ ਨਹੀਂ ਫੜੀ, ਕਿਸੇ ਨਾਲ ਲੜ ਪਏ, ਗਾਲੀ ਗਲੋਚੀ ਕਰਤੀ, ਐਵੇਂ ਹੀ ਬੰਦੇ ਨੂੰ ਪਿਸ ਆਫ ਕਰਤਾ, ਲੇਕਿਨ ਇੱਕ ਲੋ ਕਲਾਸ ਇਹ ਆ ਜਿਹੜੇ ਇਹਨਾਂ ਦੇ ਲੋਕਾਂ ਦੇ ਵਿੱਚ ਇਹ ਬਾਹਲਾ। ਪਰ ਜਿਹੜਾ ਇਸਲਾਮਿਕ ਲੋਕ ਹੈ ਨਾ, ਉਹ ਜਿਹੜੇ ਲੋਕ ਆ ਉਹ ਧਰਮ ਤੋਂ ਬਹੁਤ ਅੱਗੇ ਰੱਖਦੇ ਨੇ, ਉਹਨਾਂ ਲਈ ਬਹੁਤ ਖਤਰਾ ਹੈਗਾ, ਕਿਉਂਕਿ ਉਹ ਥੋੜਾ ਜਿਹਾ ਹਾਈਪਰ ਹੋ ਕੇ ਵੀ ਬੋਲਦੇ ਨੇ ਉਹ ਜਿੱਥੇ ਆਣ ਕੇ। ਹੁਣ ਤੁਸੀਂ ਦੇਖੋ ਇੱਥੇ ਅਮਰੀਕਾ ਦੇ ਵਿੱਚ ਕਿਹੜੀ ਸੀਗੀ ਆਪਣੇ, ਮੈਂ ਨਾਂ ਭੁੱਲ ਗਿਆ ਕਿਹੜੀ ਸਟੇਟ ਵਿੱਚ ਇਹਨਾਂ ਨੇ ਇੱਕ ਟਾਊਨ ਨੂੰ ਪਰਮਿਸ਼ਨ ਲਈ, ਵੀ ਇੱਕ ਟਾਊਨ ਬਣਾਉਣਾ ਜਿੱਥੇ ਇਕੱਲੇ ਮੁਸਲਮਾਨ ਹੀ ਬਾਏ ਕਰ ਸਕਦੇ ਨੇ ਘਰ, ਤੇ ਉੱਥੇ ਮਾਸਕ ਹੋਵੇਗੀ। ਹੁਣ ਦੇਖੋ, ਆਪਣੀ ਕਮਿਊਨਿਟੀ, ਆਪਾਂ ਗੋਰਿਆਂ 'ਚ ਵੜਨਾ ਚਾਹੁੰਦੇ ਹਾਂ, ਆਪਾਂ ਮਿਕਸ ਹੋਣਾ ਚਾਹੁੰਦੇ ਵੀ ਆਪਾਂ ਗੋਰੇ ਕਾਲਿਆਂ 'ਚ ਵੀ ਜਾਈਏ ਨਾ, ਵਧੀਆ ਲੱਗਦਾ ਮਿਕਸ ਹੋਣ। ਪਰ ਇਹ ਬੰਦੇ ਪਤਾ ਨਹੀਂ ਕਿੱਦਾਂ ਵੀ ਅਸੀਂ ਮੁਸਲਮਾਨਾਂ 'ਚ ਹੀ ਰਹਿਣਾ, ਜਿੱਦਾਂ ਇਹਨਾਂ ਦੀ ਉਹੀ ਸੋਚ ਹੈਗੀ ਆ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਡੇਂਜਰਸ ਹੈ। ਫੇਰ ਤੁਸੀਂ ਦੇਖੋ, ਨਿਊਯਾਰਕ ਦੇ ਵਿੱਚ ਇਹਨਾਂ ਨੇ ਜਿਹੜੀ ਅਜ਼ਾਨ ਹੈ, ਇੱਥੇ ਈਵਨ ਮਿਸੀਸਾਗਾ 'ਚ ਵੀ ਪਰਮਿਸ਼ਨ ਕਰਤੀ ਵੀ ਯਾਰ ਹੁਣ ਮੇਰਾ ਕਿਤੇ ਘਰ ਹੈ ਤਾਂ ਮੈਂ ਤੁਹਾਡੀ ਅਜ਼ਾਨ ਨਹੀਂ ਸੁਣਨੀ ਚਾਹੁੰਦਾ, because ਮੈਂ ਇਸਲਾਮ 'ਚ ਬਲੀਵ ਨਹੀਂ ਕਰਦਾ, ਤੇ ਤੁਸੀਂ ਮੈਨੂੰ ਧੱਕੇ ਨਾਲ ਕਿਉਂ ਸੁਣਾ ਰਹੇ ਹੋ? ਜਿਹੜੇ ਜਿਹੜੇ ਬੰਦੇ ਨੇ ਲਾਉਣੀ ਹੈ, ਤੁਸੀਂ ਆਪਣੀਆਂ ਮਾਸਕਾਂ ਦੇ ਇਨਸਾਈਡ ਲਾਓ ਜਾਂ ਆਪਣੇ ਘਰਾਂ 'ਚ ਲਾ ਲਓ। ਪਰ ਇਦਾਂ ਦਾ ਜਿਹੜਾ ਇਹ ਸਿਸਟਮ ਹੈ, ਉਹਦਾ ਕਰਕੇ ਲੋਕਾਂ ਦੇ ਅੰਦਰ ਇਹਨਾਂ ਦੇ ਪ੍ਰਤੀ ਨਫ਼ਰਤ ਬਹੁਤ ਵਧੀ ਪਈ ਹੈ। ਇਹਨਾਂ ਨੂੰ ਫਿਕਸ ਕਰਨਾ ਪੈਣਾ, ਸਾਡੇ ਭਰਾਵਾਂ ਨੂੰ, ਸਾਡੇ ਵੀਰ ਆ, ਇਹਨਾਂ ਨੂੰ ਫਿਕਸ ਕਰਨਾ ਪੈਣਾ ਮੁੱਦਾ ਵੀ ਹਰ ਜਗ੍ਹਾ ਤੇ ਧਰਮ ਨਾ ਮੂਹਰੇ ਰੱਖਿਆ ਜਾਵੇ, ਇਹ ਚੀਜ਼ਾਂ ਗਲਤ ਨੇ। ਹਾਂਜੀ।
ਯਾ ਭਾਜੀ, ਇਹ ਸਾਰੀ ਚੀਜ਼ 'ਚ ਸੁਧਾਰ ਲੈ ਕੇ ਆਉਣਾ ਪੈਣਾ। ਤੁਸੀਂ ਮੂਵੀ ਦੇਖਿਓ ਭਾਈ, ਨੈਟਫਲਿਕਸ ਤੇ ਆ, 22 ਜੁਲਾਈ ਆ, ਜਿੱਦਾਂ 22 ਜੁਲਾਈ ਲਿਖਿਆ ਆ। ਬਹੁਤ ਸੋਹਣੀ ਮੂਵੀ ਆ, ਪੂਰਾ ਦਿਖਾਇਆ ਕਿੱਦਾਂ ਬੰਦੇ ਨੇ ਅਟੈਕ ਕੀਤਾ, ਪਰ it's really ਭਾਜੀ ਹਾਰਟ ਬ੍ਰੇਕਿੰਗ, ਬੰਦੇ ਦਾ ਰੋਣਾ ਨਿਕਲਦਾ। ਨਿਆਣੇ ਇਮੀਗ੍ਰੈਂਟਾਂ ਦੇ ਸਾਰੇ ਨਿਆਣੇ ਮਾਰੇ ਉਹਨੇ ਨਾ ਗਨ ਦੇ ਨਾਲ ਨਾ।
ਹਾਂ, ਲਓ।
ਤੇ ਸਾਨੂੰ ਆਪਣੇ ਆਪ 'ਚ ਬਹੁਤ ਜ਼ਿਆਦਾ ਸੁਧਾਰ ਲਿਆਉਣ ਦੀ ਲੋੜ ਆ ਜੇ ਰੇਸਿਜ਼ਮ ਤੋਂ ਬਚਣਾ। ਤੇ ਬਰੈਂਪਟਨ ਦੇ ਸਕੂਲ ਭਾਜੀ ਸੇਫ ਨਹੀਂ ਹੈਗੇ।
ਆ ਪਿੱਛੇ ਨਿਊਜ਼ ਦੇ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਉਹ ਮੁੰਡੇ ਨੇ ਮਾਸਕ 'ਚ ਵੜ ਕੇ ਮੁਸਲਮਾਨ ਮਾਰਤੇ ਸੀ ਬਹੁਤ ਜ਼ਿਆਦਾ, 50 52 ਮਾਰੇ ਸੀਗੇ ਉਹ ਗੋਰੇ ਨੇ, ਹੱਲੇ ਵੀ ਉਹ ਜੇਲ੍ਹ 'ਚ ਹੈ। ਤੇ ਇਹ ਫੇਰ ਬੰਦੇ ਜਦੋਂ ਆ ਜਾਂਦੇ, ਹੁਣ ਤੁਸੀਂ ਦੇਖੋ ਅਮਰੀਕਾ 'ਚ ਬਾਈ ਜੀ ਕਿੰਨੇ ਗੋਰਿਆਂ ਦੇ ਬੱਚੇ ਜਿਹੜੇ ਸਕੂਲਾਂ 'ਚ ਗੋਲੀਆਂ ਚਲਾਈ ਜਾਂਦੇ ਨੇ ਅਮਰੀਕਾ ਦੇ ਵਿੱਚ।